Himachal ਦੇ ਵਿੱਚ ਗਾਇਕ ranjitbawa ਦਾ ਸ਼ੋਅ ਰੱਦ ਕਰ ਦਿੱਤਾ ਗਿਆ ਹੈ। ਜੀ ਹਾਂ, ਹਿੰਦੂ ਜਥੇਬੰਦੀਆਂ ਦੇ ਵਿਰੋਧ ਦੇ ਮਗਰੋਂ ਪ੍ਰਸ਼ਾਸਨ ਨੇ ਇਹ ਵੱਡਾ ਫੈਸਲਾ ਲਿਆ। Himachal ਦੇ ਵਿੱਚ ਹਾਲ ਹੀ ਦੇ ਵਿੱਚ ranjitbawa ਦਾ ਸ਼ੋਅ ਸੀਗਾ ਜਿਹੜਾ ਕਿ ਰੱਦ ਕਰ ਦਿੱਤਾ ਗਿਆ। ਹਿੰਦੂ ਜਥੇਬੰਦੀਆਂ ਦੇ ਵੱਲੋਂ ਵਿਰੋਧ ਦੇ ਕਰਕੇ ਪ੍ਰਸ਼ਾਸਨ ਨੇ ਫੈਸਲਾ ਲਿਆ। ਕਾਨੂੰਨ ਵਿਵਸਥਾ ਦਾ ਹਵਾਲਾ ਦਿੰਦਿਆਂ ਉਹਨਾਂ ਨੇ ਸ਼ੋਅ ਨੂੰ ਰੱਦ ਕਰ ਦਿੱਤਾ ਹੈ। ਗਾਇਕ ਦੇ ਗੀਤ ਇਤਰਾਜ਼ਯੋਗ ਟਿੱਪਣੀ ਕਰਨ ਦਾ ਇਲਜ਼ਾਮ ਲਗਾਉਂਦੇ ਨੇ। ਜੀ ਹਾਂ, 15 ਦਸੰਬਰ ਨੂੰ ਨਾਲਾਗੜ੍ਹ 'ਚ ਹੋਣਾ ਸੀ ranjitbawa ਦਾ ਸ਼ੋਅ, ਜੋ ਕਿ ਹਿੰਦੂ ਜਥੇਬੰਦੀਆਂ ਦੇ ਵਿਰੋਧ ਦੇ ਕਰਕੇ ਜਿਹੜਾ ਉਹ ਰੱਦ ਕਰ ਦਿੱਤਾ ਗਿਆ। Himachal ਦੇ ਵਿੱਚ ਗਾਇਕ ranjitbawa ਦਾ ਸ਼ੋਅ ਸੀਗਾ ਜਿਹੜਾ ਕਿ 15 ਦਸੰਬਰ ਨੂੰ ਨਾਲਾਗੜ੍ਹ 'ਚ ਹੋਣਾ ਸੀਗਾ, ਜੋ ਕਿ ਹਿੰਦੂ ਜਥੇਬੰਦੀਆਂ ਦੇ ਵੱਲੋਂ ਜਿਹੜਾ ਵਿਰੋਧ ਕਰਕੇ ਰੱਦ ਕਰ ਦਿੱਤਾ ਗਿਆ। ਹੁਣ ranjitbawa ਦੀ ਥਾਂ kulwinderbilla performance ਦੇਣਗੇ। ਜੀ ਹਾਂ, ਇਹ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ranjitbawa ਦੇ ਫੈਨਸ ਲਈ ਇਹ ਬੜੀ ਦੁਖਦਾਈ ਖਬਰ ਹੈ ਕਿ Himachal ਵਿੱਚ ranjitbawa ਦਾ ਜਿਹੜਾ ਸ਼ੋਅ ਹੋਣ ਵਾਲਾ ਸੀ ਉਹ ਹਿੰਦੂ ਜਥੇਬੰਦੀਆਂ ਦੇ ਵਿਰੋਧ ਕਰਕੇ ਜਿਹੜਾ ਰੱਦ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਗਾਇਕ ਦੇ ਗੀਤਾਂ 'ਚ ਇਤਰਾਜ਼ਯੋਗ ਨੇ, ਉਸ ਕਰਕੇ ਉਹਨਾਂ ਨੇ ਕਿਹਾ ਕਿ ਗਾਇਕ ਦੇ ਗੀਤ ਇਤਰਾਜ਼ਯੋਗ ਟਿੱਪਣੀ ਕਰਦੇ ਨੇ, ਉਸ ਇਲਜ਼ਾਮ ਦੇ ਵਿੱਚ ਹਿੰਦੂ ਜਥੇਬੰਦੀਆਂ ਦੇ ਵੱਲੋਂ ਇਹ ਸ਼ੋਅ ਜਿਹੜਾ ਰੱਦ ਕਰਵਾ ਦਿੱਤਾ ਗਿਆ। ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ranjitbawa ਦੇ ਫੈਨਸ ਨੂੰ ਵੱਡਾ ਝ+ਟ+ਕਾ ਤੇ ਵੱਡੀ ਦੁਖਦਾਈ ਖਬਰ ਹੈ ranjitbawa ਦੇ ਚਾਹਣ ਵਾਲਿਆਂ ਨੂੰ। Himachal ਦੇ ਵਿੱਚ ਗਾਇਕ ranjitbawa ਦਾ ਸ਼ੋਅ ਰੱਦ ਕਰ ਦਿੱਤਾ ਗਿਆ ਹੈ। ਜੀ ਹਾਂ, ਹਿੰਦੂ ਜਥੇਬੰਦੀਆਂ ਦੇ ਵਿਰੋਧ ਦੇ ਮਗਰੋਂ ਪ੍ਰਸ਼ਾਸਨ ਨੇ ਇਹ ਵੱਡਾ ਫੈਸਲਾ ਲਿਆ। Himachal ਦੇ ਵਿੱਚ ਹਾਲ ਹੀ ਦੇ ਵਿੱਚ ranjitbawa ਦਾ ਸ਼ੋਅ ਸੀਗਾ ਜਿਹੜਾ ਕਿ ਰੱਦ ਕਰ ਦਿੱਤਾ ਗਿਆ। ਹਿੰਦੂ ਜਥੇਬੰਦੀਆਂ ਦੇ ਵੱਲੋਂ ਵਿਰੋਧ ਦੇ ਕਰਕੇ ਪ੍ਰਸ਼ਾਸਨ ਨੇ ਫੈਸਲਾ ਲਿਆ। ਕਾਨੂੰਨ ਵਿਵਸਥਾ ਦਾ ਹਵਾਲਾ ਦਿੰਦਿਆਂ ਉਹਨਾਂ ਨੇ ਸ਼ੋਅ ਨੂੰ ਰੱਦ ਕਰ ਦਿੱਤਾ ਹੈ। ਗਾਇਕ ਦੇ ਗੀਤ ਇਤਰਾਜ਼ਯੋਗ ਟਿੱਪਣੀ ਕਰਨ ਦਾ ਇਲਜ਼ਾਮ ਲਗਾਉਂਦੇ ਨੇ। ਜੀ ਹਾਂ, 15 ਦਸੰਬਰ ਨੂੰ ਨਾਲਾਗੜ੍ਹ 'ਚ ਹੋਣਾ ਸੀ ranjitbawa ਦਾ ਸ਼ੋਅ, ਜੋ ਕਿ ਹਿੰਦੂ ਜਥੇਬੰਦੀਆਂ ਦੇ ਵਿਰੋਧ ਦੇ ਕਰਕੇ ਜਿਹੜਾ ਉਹ ਰੱਦ ਕਰ ਦਿੱਤਾ ਗਿਆ। Himachal ਦੇ ਵਿੱਚ ਗਾਇਕ ranjitbawa ਦਾ ਸ਼ੋਅ ਸੀਗਾ ਜਿਹੜਾ ਕਿ 15 ਦਸੰਬਰ ਨੂੰ ਨਾਲਾਗੜ੍ਹ 'ਚ ਹੋਣਾ ਸੀਗਾ, ਜੋ ਕਿ ਹਿੰਦੂ ਜਥੇਬੰਦੀਆਂ ਦੇ ਵੱਲੋਂ ਜਿਹੜਾ ਵਿਰੋਧ ਕਰਕੇ ਰੱਦ ਕਰ ਦਿੱਤਾ ਗਿਆ। ਹੁਣ ranjitbawa ਦੀ ਥਾਂ kulwinderbilla performance ਦੇਣਗੇ। ਜੀ ਹਾਂ, ਇਹ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ranjitbawa ਦੇ ਫੈਨਸ ਲਈ ਇਹ ਬੜੀ ਦੁਖਦਾਈ ਖਬਰ ਹੈ ਕਿ Himachal ਵਿੱਚ ranjitbawa ਦਾ ਜਿਹੜਾ ਸ਼ੋਅ ਹੋਣ ਵਾਲਾ ਸੀ ਉਹ ਹਿੰਦੂ ਜਥੇਬੰਦੀਆਂ ਦੇ ਵਿਰੋਧ ਕਰਕੇ ਜਿਹੜਾ ਰੱਦ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਗਾਇਕ ਦੇ ਗੀਤਾਂ 'ਚ ਇਤਰਾਜ਼ਯੋਗ ਨੇ, ਉਸ ਕਰਕੇ ਉਹਨਾਂ ਨੇ ਕਿਹਾ ਕਿ ਗਾਇਕ ਦੇ ਗੀਤ ਇਤਰਾਜ਼ਯੋਗ ਟਿੱਪਣੀ ਕਰਦੇ ਨੇ, ਉਸ ਇਲਜ਼ਾਮ ਦੇ ਵਿੱਚ ਹਿੰਦੂ ਜਥੇਬੰਦੀਆਂ ਦੇ ਵੱਲੋਂ ਇਹ ਸ਼ੋਅ ਜਿਹੜਾ ਹੈ ਰੱਦ ਕਰਵਾ ਦਿੱਤਾ ਗਿਆ। ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਣਜੀਤ ਬਾਵਾ ਦੇ ਫੈਨਸ ਨੂੰ ਵੱਡਾ ਝਟਕਾ ਅਤੇ ਵੱਡੀ ਦੁਖਦਾਈ ਖਬਰ ਹੈ ਰਣਜੀਤ ਬਾਵਾ ਦੇ ਚਾਹਣ ਵਾਲਿਆਂ ਨੂੰ।